ਫਰੀਦਕੋਟ ਦੇ ਕੋਟਪੂਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਬੁਰਦੀ ਅਗਵਾਈ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਇਥੋਂ ਦੇ ਇਤਿਹਾਸਿਕ ਗੁਰਦੁਆਰਾ ਚੂਲਾ ਸਹਿਬ ਵਿਖੇ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲਾ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਅਤੇ ਉਸ ਤੋਂ ਬਾਅਦ ਸ਼ਹਿਰ ਵਿੱਚ ਮਸ਼ਾਲ ਮਾਰਚ ਕੱਢਿਆ ਗਿਆ ਇਸ ਮੌਕੇ ਤੇ ਇਲਾਕੇ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਸਮੇਤ ਵਪਾਰੀ ਜਥੇਬੰਦੀਆਂ ਦੇ ਅਹੁਦੇਦਾਰ ਅਤੇ ਵਰਕਰਾਂ ਨੇ ਵੀ ਭਾਗ ਲਿਆ ਅਤੇ ਕੇਂਦਰ ਸਰਕਾਰ ਦੇ ਰਵੱਈਏ ਦੀ ਸਖਤ ਸ਼ਬਦਾਵਲੀ ਦੇ ਵਿੱਚ ਨਿੰਦਾ ਕੀਤੀ ਦੇਖਣਿਆ ਪੂਰੀ ਰਿਪੋਰਟ ਮੇਰਾ ਨਾਮ ਇਕਬਾਲ ਸਿੰਘ ਖਾਲਸਾ ਫਿੱਡੇਗਲਾ ਸਾਬਕਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ ਮੈਂ ਜਗਜੀਤ ਸਿੰਘ ਡੱਲੇਵਾਲ ਨਾਲ ਸੰਬੰਧਿਤ ਆ ਤਾਂ ਜੋ ਅੱਜ ਦਾ ਪ੍ਰੋਗਰਾਮ ਸੀ ਇਹ ਜੋ ਜਗਜੀਤ ਸਿੰਘ ਡੱਲੇਵਾਲ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚੋਂ ਗੁਜ਼ਰ ਰਹੇ ਆ ਉਹਨੂੰ ਮੰਨਦੇ ਰੱਖਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਜੀ ਜੋ ਅੱਜ ਅਮਰਸਰ ਸਾਹਿਬ ਤੋਂ ਮਹਿਮ ਜਿਹੜੀ ਸ਼ੁਰੂਆਤ ਹੋਈ ਹੈ ਇਹ ਅੱਜ ਦੀ ਜਿਹੜੀ ਅਸੀਂ ਇੱਥੋਂ ਕੋਟਕਪੂਰੇ ਤੋਂ ਸਾਡੀ ਡਿਊਟੀ ਲੱਗੀ ਸੀ ਅਰਦਾਸ ਦੇ ਵਿੱਚ ਦੀ ਜਿਹੜੀ ਆਪਾਂ ਅਰਦਾਸ ਜਿਹੜੀ ਆ ਹਰ ਗੁਰਦੁਆਰਾ ਵਿੱਚ ਜਿਹੜੀ ਆ ਆਪਾਂ ਜਿਹੜੀ ਆ ਡੱਲੇਵਾਲ ਸਾਹਿਬ ਦੀ ਸ਼ਰਜਾਬੀ ਲਈ ਜਿਹੜੇ ਹਰ ਗੁਰਦੁਆਰਾ ਅਰਦਾਸ ਦਾ ਜਿਹੜਾ ਇਹ ਮਤਲਬ ਅੱਜ ਆਪਾਂ ਅਚਨਚੇਤ ਹੀ ਜਿਹੜਾ ਪ੍ਰੋਗਰਾਮ ਬਣਿਆ ਆਪਣਾ ਇਹ ਸ਼ਾਰਟਕਟ ਜਿਹੜਾ ਪ੍ਰੋਗਰਾਮ ਬਣਿਆ ਉਹਦੇ ਦੀਨ ਆਪਾਂ ਸਾਰਾ ਇਹ ਅੱਜ ਦਾ ਮੁੱਖ ਮਕਸਦ ਹੈ ਕਿ ਹਰ ਗੁਰਦੁਆਰੇ ਅਰਦਾਸਾਂ ਕੀਤੀਆਂ ਜਾਣ ਡੱਲੇਵਾਲ ਦੀ ਚੜ੍ਹਦੀ ਕਲਾ ਲਈ ਤੇ ਸਾਡੇ ਬਲਦੇਵ ਸਿੰਘ ਵਡਾਲਾ ਸਾਹਿਬ ਆ ਜਿਹੜੇ ਉਹ ਅਜ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਹੈਗਾ ਮਤਲ ਮਾਰਚ ਕਰਕੇ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਗੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ ਹਾਂ ਇਹ ਮਿਸਾਲ ਮਾਰਚ ਉਥੇ ਬਲਦੇਵ ਸਿੰਘ ਡਾਲਾ ਸਾਹਿਬ ਵੀ ਉਥੇ ਅੰਮ੍ਰਿਤਸਰ ਤੋਂ ਸ਼ੁਰੂ ਕਰ ਰਹੇ ਆ ਅਸੀਂ ਇੱਥੇ ਅੱਜ ਕੋਟਕਪੂਰਾ ਤੋਂ ਜਿਹੜਾ ਇਹ ਸ਼ੁਰੂਆਤ ਕੀਤੀ ਹੈ ਇਹ ਜਿਹੜੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈਗਾ ਸਾਰੀਆਂ ਸੰਗਤਾਂ ਲਈ ਹੈ ਕਿਸੇ ਇੱਕ ਪਾਰਟੀ ਲਈ ਨਹੀਂ ਗੀ ਜਿੰਨੀਆਂ ਕਿਸਾਨ ਯੂਨੀਅਨ ਹੈ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹ ਪਿੰਡ ਪਿੰਡ ਘਰ ਘਰ ਮਿਸਾਲ ਮਾਰਚ ਜਿਹੜੇ ਸ਼ੁਰੂ ਕਰਨ ਤੇ ਗੁਰੂ ਘਰਾਂ ਵਿੱਚ ਅਰਦਾਸ ਜਿੰਨਾ ਟਾਈਮ ਇਹ ਸੰਗਰਸ਼ ਚੱਲਦਾ ਹੈ ਇਹ ਅੱਜ ਦਾ ਮੁੱਖ ਮਲਤੋਂ ਸਾਡਾ ਜਿਹੜਾ ਹੈਗਾ ਇਹ ਇੱਕ ਸ਼ੁਰੂਆਤ ਹੈ ਇੱਕ ਸ਼ੁਰੂਆਤ ਹੈ ਸੋ ਸਾਰੀਆਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹ ਪਿੰਡ ਪਿੰਡ ਕਿਸੇ ਵੀ ਜਿਹਦੇ ਵੀ ਸੰਬੰਧ ਦਾ ਵਿਅਕਤੀ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆਂ ਤੇ ਇਹ ਜਿਹੜੀ ਆ ਹੈਗੇ ਅਰਦਾਸ ਤੇ ਜਿਹੜੀ ਨਿਤ ਰੋਜ਼ਾਨਾ ਜਿਹੜੀ ਅਸੀਂ ਕੱਢਿਆ ਕਰਾਂਗੇ ਮਿਸਾਲ ਮਾਰਚ ਪਿੰਡ ਪਿੰਡ ਕਰ ਕਰ ਅਕਬਾਲ ਦੀ ਜਗਜੀਤ ਸਿੰਘ ਢੱਲੇਵਾਲੇ ਦੀ ਸਿਹਤ ਬਹੁਤ ਜਿਹੜੀ ਡਾਊਨ ਹੋ ਗਈ ਹੈ ਉਹਨਾਂ ਦਾ ਲੀਵਰ ਵੀ ਕਮਜ਼ੋਰ ਹੋ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਵਜ਼ਨ ਵੀ ਜਿਹੜਾ 12 ਤੋਂ 15 ਕਿਲੋ ਘਟ ਗਿਆ ਹੈ ਉਹਨਾਂ ਦੀ ਸਿਹਤ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ ਉਹਨਾਂ ਦੀ ਸਿਹਤ ਨੂੰ ਵੇਖ ਕੇ ਹੀ ਜਿਹੜਾ ਅਚਨਚੇਤ ਸਾਨੂੰ ਇਹ ਐਮਰਜੈਂਸੀ ਪ੍ਰੋਗਰਾਮ ਜਿਹੜੇ ਇਹ ਜਾਰੀ ਕਰਨੇ ਪੈ ਰਹੇ ਆ ਵੀ ਸੰਗਤਾਂ ਜਿਹੜੀਆਂ ਉਹਨਾਂ ਦੇ ਸਿਹਜਾਬੀ ਲਈ ਗੁਰੂ ਘਰਾਂ ਵਿੱਚ ਅਰਦਾਸ ਕਰਨ ਅਤੇ ਉਸਤੇ ਚਿੰਤਤ ਕਰਨ ਸਰਕਾਰਾਂ ਦਾ ਰਵਈਆ ਕਿਵੇਂ ਵੇਖਦੇ ਹੋ ਸਰਕਾਰਾਂ ਦਾ ਰਵਈਆ ਸਾਰੇ ਦੇਖ ਰਹੇ ਆ ਇਹ ਕੋਈ ਵੀ ਜਿਹੜਾ ਰਿਸਪਾਂਸ ਨਾ ਆਉਣਾ ਇਹ ਬਹੁਤ ਨਿਰਾਸ਼ਾਜਨਕ ਹੈ ਲੋਕਾਂ ਵਿੱਚ ਇਹਦਾ ਜਿਹੜਾ ਸਰਕਾਰਾਂ ਪ੍ਰਤੀ ਬਹੁਤ ਹੀ ਇੱਕ ਰੋਸ ਜਾ ਰਿਹਾ ਹੈ ਕਿ ਸਰਕਾਰ ਸਾਡੀ ਕਿਉਂ ਨਹੀਂ ਗੱਲ ਸੁਣ ਲਈ ਅਸੀਂ ਜਿਹੜੀ ਕਿਸਾਨ ਆ ਰੀੜ ਦੀ ਹੱਡੀ ਹੈ ਜਦੋਂ ਪਿੱਛੇ ਸਾਡੇ ਐਡਾ ਵੱਡਾ ਆ ਪਿੱਛੇ ਜਿਹੜਾ 2 ਸਾਲ ਪਹਿਲਾਂ ਆਇਆ ਸੀਗਾ ਕੀ ਉਹਨੂੰ ਕਹਿ ਦਿੰਦੇ ਸੀ ਆਪਣਾ ਕਰੋਨਾ ਕਰੋਨਾ ਆਇਆ ਸਾਰੇ ਇੰਡਸਟਰੀ ਫੇਲ ਹੋ ਕੇ ਰਹਿ ਗਈ ਸੀ ਡੈਡ ਹੋ ਗਈ ਸੀ ਇੰਡਸਟਰੀ ਸਾਰਾ ਸਿਸਟਮ ਆ ਦੇਸ਼ ਦਾ ਡੈਡ ਹੋ ਗਿਆ ਸੀ ਪਰ ਉਦੋਂ ਸਾਨੂੰ ਸਟੈਂਡ ਕੀਤਾ ਸਾਡੀ ਕਿਸਾਨੀ ਨੇ ਸਟੈਂਡ ਕੀਤਾ ਤਾਂ ਅੱਜ ਸਾਡੇ ਨਾਲ ਦੁਰਵਿਅਾਰਾ ਜਿਹੜਾ ਹੋ ਰਿਹਾ ਸਾਰੀ ਜਿਹੜੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਜਿਹੜਾ ਸਾਡੇ ਦੇਸ਼ ਨੂੰ ਕਿਉਂਕਿ ਕਿਸਾਨ ਤੇ ਜਵਾਨ ਆ ਜਿਹੜੇ ਦੋ ਹੀ ਦੇਸ਼ ਦੀ ਰੀੜ ਦੀ ਹੱਡੀ ਹੁੰਦੇ ਆ ਜਿਹੜੇ ਇਹ ਮਿਸ਼ਾਲ ਮਿਸ਼ਾਲ ਮਾਰਚ ਵੀ ਸ਼ੁਰੂ ਕਰਤੀਆਂ ਆ ਰਾਸਤਰੀਂ ਤੇ ਸ਼ੁਰੂ ਕਰਤੀਆਂ ਆ ਅਗਰ ਫਿਰ ਵੀ ਜੇਕਰ ਜਗਜੀਤ ਸਿੰਘ ਡੱਲੇਵਾਲੇ ਦਾ ਨੁਕਸਾਨ ਹੁੰਦਾ ਫਿਰ ਅਗਲਾ ਕੀ ਹੋਵੇਗਾ ਅਗਲਾ ਇਹ ਆ ਜੋ ਵੀ ਜਿਹੜੀਆਂ ਜਥੇਬੰਦੀਆਂ ਦਾ ਉਦੋਂ ਡੱਲੇਵਾਲ ਸਾਹਿਬ ਨੇ ਦੱਸ ਵੀ ਦਿੱਤਾ ਲਗਾਤਾਰ ਉਹਨਾਂ ਦਾ ਜੋ ਪ੍ਰੋਗਰਾਮ ਹੈ 1 2 3 4 5 ਤੱਕ ਉਹਨਾਂ ਨੇ ਕਿਹਾ ਸੀ ਕਿ ਸਾਡਾ ਪ੍ਰੋਗਰਾਮ ਜਾਰੀ ਰਹੂਗਾ ਉਸ ਤੋਂ ਬਾਅਦ ਅਗਲਾ ਪ੍ਰਧਾਨ ਉਸ ਤੋਂ ਬਾਅਦ ਜੋ ਵੀ ਉਹਨਾਂ ਨੇ ਜਗਜੀਤ ਸਿੰਘ ਨੇ ਇਸ ਬਾਰੇ ਸਾਰਾ ਵਿਖੇਣਕਾਰੀ ਦਿੱਤਾ ਸੀਗਾ ਤੇ ਗੁਰਮੀਲ ਸਿੰਘ ਢੜੇਵਾਲਾ ਹੀ ਅਕਾਈ ਪ੍ਰਧਾਨ ਬਣਨ ਸਨਵਾ ਸਾਡੇ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਤੁਹਾਡੇ ਪੱਤਰਕਾਰ ਐਸੋਸੀਏਸ਼ਨ ਜਿੰਨੇ ਕ ਮੇਰੇ ਵੀਰ ਇੱਥੇ ਸਾਡੇ ਨੇ ਲਿਖੇ ਸਣੇ ਪਹੁੰਚਿਆ ਬਹੁਤ-ਬਹੁਤ ਧੰਨਵਾਦ ਤੁਹਾਡਾ ਬਾਕੀ ਲੋਕਾਂ ਦੇ ਸਨਿਆ ਹੈ ਇਹ ਹੈ ਵੀ ਸਦਾ ਜਗਜੀਤ ਸਿੰਘ ਢੱਲੇਵਾਲਾ ਜੋ ਮਰਨ ਮਰਤੇ ਬੈਠੇ ਅੱਜ 17ਵਾਂ ਦਿਨ ਹੋ ਗਿਆ ਇਹਨਾਂ ਨੂੰ ਔਰ ਉਹਨਾਂ ਦਾ ਪਰਨ ਹੈ ਜਥੇਬੰਦ ਦਾ ਵੀ ਇਹ ਫੈਸਲਾ ਹੈ ਕਿ ਉਹ ਸ਼ਾਦਤ ਦਾ ਦੇ ਦੇਣਗੇ ਲੇਕਿਨ ਮੋਰਚਾ ਉਚਾਲੇ ਨਾ ਛੱਡ ਸਕਦੇ ਨਾ ਹੀ ਖਤਮ ਕਰ ਸਕਦੇ ਤੇ ਨਾ ਹੀ ਸਰਕਾਰਾਂ ਇਹਦੀ ਦੀ ਉਮੀਦ ਅਖੜ ਵੀ ਮੋਰਚਾ ਛੱਡ ਕੇ ਭੱਜ ਜਾਣਗੇ ਐਸ ਤਰ੍ਹਾਂ ਸ਼ੰਭੂ ਬਾਰਡਰ ਖਨੋਰੀ ਬਾਰਡਰ ਦੋਨੇ ਪਾਸੇ ਧਰਨੇ ਚੱਲ ਰਹੇ ਆ ਬੜੀ ਚੜ੍ਹਦੀ ਕਲਾ ਚ ਹੈ ਉਹ ਜਿਹੜੇ ਮੇਰੇ ਕਿਸਾਨ ਵੀਰ ਜਿੰਨੇ ਕ ਪਹੁੰਚੇ ਹੋ ਸਾਰੇ ਵਿਧਾਈ ਦੇ ਪਾਤਰ ਆ ਔਰ ਅਸੀਂ ਸਰਕਾਰਾਂ ਨੂੰ ਦੱਸਣਾ ਬਚਾਉਣੇ ਆ ਕਿ ਜੋ ਅਸੀਂ ਮੰਗ ਰਹੇ ਆ ਇਹ ਸਾਡਾ ਹੱਕ ਆ ਅਸੀਂ ਕੈਦ ਹੱਕ ਨਹੀਂ ਮਾਰ ਰਹੇ ਸਿਰਫ ਜੋ ਸਾਡਾ ਹੱਕ ਬੰਦਾ ਤੁਹਾਡੇ ਕੋਲ ਹੀ ਮੰਗ ਰਹੇ ਆ ਜੋ ਤੁਸੀਂ ਸਾਡਾ ਵਾਅਦਾ ਕੀਤਾ ਉਸ ਨੂੰ ਲਾਗੂ ਕਰਾਉਣ ਪਿੱਛੇ ਅਸੀਂ ਧਰਨੇ ਲਾਏ ਆ ਇਹ ਕੋਈ ਸਾਡਾ ਸ਼ੌਂਕ ਨਹੀਂ ਅਗਰ ਸਰਕਾਰਾਂ ਚੋਂ ਵੀ ਜਗਦੀਸ਼ ਸਿੰਘ ਢੱਲੇਵਾਰ ਨੂੰ ਗੱਲ ਕੋਈ ਹੋ ਗਿਆ ਤੇ ਮੈਂ ਇਹਨਾਂ ਨੂੰ ਦੱਸਣਾ ਚਾਹਣਾ ਕਿ ਲੜੀਵਾਰ ਲੜੀ ਸਾਡੇ ਮਰ ਜੋਧੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਚਾਰ ਬੱਠੇ ਮਰਨ ਵੱਤ ਰੱਖਣ ਤੇ ਲੜੀਵਾਰ ਲੜੀਵਾਰੇ ਇੱਕ ਦੋ ਬਾਦ ਦੋ ਦੋ ਬਾਦ ਤਿੰਨ ਸਾਡਾ ਲੜੀਵਾਰ ਪ੍ਰੋਗਰਾਮ ਸਿੱਧਾ ਚੱਲਦਾ ਰਹਿਣਾ ਇਹ ਸਮਾਪਤ ਨਹੀਂ ਹੋਣਾ ਜੋ ਤਾਂ ਕੇ ਸਰਕਾਰਾਂ ਸਾਡੀਆਂ ਮੰਗਾ ਮੰਨ ਨਹੀਂ ਲੈਂਦੀਆਂ ਸਰ ਕੀ ਨਾਮ ਹੈ ਹੋਰ ਵਪਾਰੀ ਕੀ ਸੋਚ ਰਹੇ ਹੈ ਮੇਰਾ ਨਾਮ 옴ਕਾਰ ਗੋਇਲਾ ਵਪਾਰੀ ਵਰਗ ਦੇ ਜਿੱਥੋਂ ਤੱਕ ਗੱਲ ਕਰਾਂ ਮੈਂ ਸਰਕਾਰਾਂ ਨੇ ਡਿਫਰੈਂਸਸ ਪੈਦਾ ਕੀਤੇ ਹੈ ਕਿਸਾਨੀ ਤੇ ਵਪਾਰੀ ਵਰਗ ਦੇ ਵਿਚਕਾਰ ਵੈਸੇ ਦੋਵੇਂ ਇੱਕੋ ਹੀ ਹੈ ਔਰ ਅੱਜ ਵਕਤ ਦੀ ਡਿਮਾਂਡ ਹੈ ਕੇ ਵਪਾਰੀ ਵਰਗ ਮਜ਼ਦੂਰ ਔਰ ਕਿਸਾਨ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਕੋਈ ਵੀ ਸਰਕਾਰ ਆਈ ਹੈ ਉਹਨਾਂ ਨੇ ਡਿਵਾਈਡ ਕਰਕੇ ਦੋਹਾਂ ਨੂੰ ਤੰਗ ਕੀਤਾ ਵਪਾਰੀ ਵਰਗ ਨੂੰ ਤਾਂ ਇੰਨਾ ਪਰੇਸ਼ਾਨ ਕੀਤਾ ਹੋਇਆ ਜਿਹਦੀ ਮਿਸਾਲ ਕੋਈ ਨਹੀਂ ਸੋ ਮੈਂ ਤਾਂ ਇਹੀ ਬੇਨਤੀ ਕਰਦਾ ਹੈ ਵੀ ਕਿਸਾਨ ਤੇ ਵਪਾਰੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਤਗੜੇ ਹੋ ਕੇ ਹੱਲਾ ਮਾਰਨ ਤਾਕੇ ਕੋਈ ਵੀ ਸਰਕਾਰ ਉਹ ਇਸ ਤਰ੍ਹਾਂ ਦੇ ਉਪਰਾਲੇ ਨਾ ਕਰ ਸਕੇ ਜੋ ਚੱਲ ਰਹੇ ਹਨ ਜਦੋਂ ਵੀ ਦੇਖੋ ਜ्यादा ਉਹ ਕਿਸਾਨੀ ਜਾਂ ਮਜ਼ਦੂਰ ਨੂੰ ਜਾਂ ਵਪਾਰੀ ਤੇ ਅੱਡ ਅੱਡ ਟੈਕਸ ਛੋਕਦੇ ਜਾ ਰਹੇ ਹਨ ਕੀ ਪੋਲੀਟੀਕਲ ਲੋਕਾਂ ਕੋਲ ਪੈਸਾ ਨਹੀਂ ਕੀ ਉਹਨਾਂ ਦਾ ਕੋਈ ਸਮਾਜ ਪ੍ਰਤੀ ਰਵੱਈਆ ਠੀਕ ਨਹੀਂ ਹੋਣਾ ਚਾਹੀਦਾ ਕਿ ਸਮਾਜ ਪ੍ਰਤੀ ਉਹਨਾਂ ਦੀ ਦੇਣਦਾਰੀ ਨਹੀਂ ਬਣਦੀ ਕਿ ਸਮਾਜ ਪ੍ਰਤੀ ਉਹ ਆਪ ਦੇ ਫੰਡ ਚੋਂ ਕੁਝ ਨਹੀਂ ਦੇ ਸਕਦੇ ਆਪ ਦੀ ਜੋ ਤਨਖਾਹ ਲੈਂਦੇ ਆ ਜਾਂ ਪੈਨਸ਼ਨ ਲੈਂਦੇ ਇੰਨੇ ਇੰਨੇ ਤੇ ਉਹਨਾਂ ਦਾ ਫਾਇਦਾ ਨਹੀਂ ਬਣਦਾ ਪੰਜਾਬ ਦੇ ਡਵੈਲਪਮੈਂਟ ਲਈ ਉਹ ਵੀ ਕੋਈ ਹਿਸਾਬ